ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਆਪਾਂ ਚੱਲਾਂਗੇ ਬੱਸਾਂ ਥਰੂ ਨਾਇਗਰਾ ਫਾਲ ਕੈਨੇਡਾ ਦੇ ਵਿੱਚ। ਆਪਾਂ ਬਰੈਂਪਟਨ ਤੋਂ ਚੱਲਾਂਗੇ ਬੱਸਾਂ ਲੈ ਕੇ, ਤੇ ਆਪਾਂ ਸਾਰਾ ਰੂਟ ਜਿਹੜਾ ਦਿਖਾਵਾਂਗੇ ਉਹ ਬੱਸਾਂ ਰਾਹੀਂ ਦਿਖਾਵਾਂਗੇ ਤੁਹਾਨੂੰ ਵੀ ਕਿੰਨਾ ਟਾਈਮ ਲੱਗਦਾ ਤੇ ਕਿੰਨਾ ਖਰਚਾ ਪਾਣੀ ਆ ਜਾਂਦਾ। ਚਲੋ ਆਪਾਂ ਕਰਦੇ ਹਾਂ ਸਟਾਰਟ vlog ਆਪਣਾ। ਹਾਂਜੀ, ਆਪਾਂ ਬੱਸ ਸਟਾਪ ਤੇ ਆ ਗਏ ਸੀ ਆਪਣੇ ਘਰ ਦੇ ਨੇੜੇ। ਹੁਣ ਆਪਾਂ ਇੱਥੋਂ ਪੰਜਾਹ ਨੰਬਰ ਬੱਸ ਲੈਣੀ ਆ। ਇਹ ਤੋਂ ਬਾਅਦ ਆਪਾਂ ਤਿੰਨ ਚਾਰ ਬੱਸਾਂ ਹੋਰ ਲੈਣੀਆਂ। ਤੁਹਾਨੂੰ ਦਿਖਾਵਾਂਗੇ ਕਿਹੜੀ ਤੇ ਕਿੰਨੇ ਲੱਗਦੇ ਤੇ ਕਿਹੜੀ ਤੇ ਕਿੰਨੇ, ਤੇ ਨਾਲ ਨਾਲ ਜੁੜੇ ਰਹੋ ਵੀਡੀਓ ਦੇ। ਇੱਧਰ ਆ ਗਏ ਤੇ ਇੱਕ ਸਾਈਡ ਤੇ ਖੇਤਾਂ ਵਾਲਾ ਏਰੀਆ ਆ ਗਿਆ, ਇੱਧਰ ਘਰ ਨੇ। ਉਹ ਆ ਗਈ ਬੱਸ ਆਪਣੀ ਪੰਜਾਹ ਨੰਬਰ ਜੀ। ਇਹ ਇਹਦੇ ਤਿੰਨ ਚਾਲੀ ਲੱਗਦੇ ਆ। ਦੋ ਘੰਟੇ ਤੱਕ ਆਪਾਂ ਬਰੈਂਪਟਨ ਬਰੈਂਪਟਨ ਚ ਵੀ ਮੰਨ ਕੇ ਚੱਲੋ ਕਿਤੇ ਵੀ ਜਾ ਸਕਦੇ ਆ। ਇਹ ਪੰਜਾਹ ਨੰਬਰ ਆ, ਤੇ ਇਹ ਜਿਹੜੀਆਂ ਬਰੈਂਪਟਨ ਵਾਲੀਆਂ ਹੋਣਗੀਆਂ ਉਹਨਾਂ 'ਚ ਤਾਂ ਆਪਾਂ ਸਾਰੀਆਂ ਜਣੋਂ ਫ੍ਰੀ ਹੋ ਚੜਾਂਗੇ। ਤੇ ਜੇ ਆ ਗਈ ਗੋ ਬੱਸ, ਉਹ ਹਰੇ ਰੰਗ ਦੀ ਹੁੰਦੀ ਆ। ਉਹ ਤੇ ਪ੍ਰੈਸਟੋ ਹੁੰਦਾ ਜਿਹੜਾ ਟਾਈਪ ਕਰਨ ਵਾਲਾ, ਉਹ ਜਾਣ ਵੇਲੇ ਵੀ ਕਰਨਾ ਪੈਂਦਾ, ਚੜ੍ਹਨ ਵੇਲੇ ਵੀ ਤੇ ਉਤਰਨ ਵੇਲੇ ਵੀ, ਤੇ ਉਹ ਤੇ ਵੱਧ ਕੱਟੇ ਜਾਂਦੇ ਆ। ਉਹਦੇ ਟਾਈਮ ਦੇ ਹਿਸਾਬ ਨਾਲ ਹੁੰਦਾ ਵੀ ਆਪਾਂ ਕਿੰਨਾ ਟਾਈਮ ਟਰੈਵਲ ਕਰਦੇ ਆ। ਤੇ ਇਹ ਦੋ ਘੰਟਿਆਂ ਵਾਲਾ ਸਿਸਟਮ ਸਹੀ ਆ। ਤੇ ਹੁਣ ਆਪਾਂ ਇਸ ਤੋਂ ਬਾਅਦ ਦੇਖਦੇ ਹਾਂ ਅਗਲੀ ਬੱਸ ਆਪਾਂ ਨੇ ਕਿਹੜੀ ਲੈਣੀ ਆ ਮੈਪ ਤੇ। ਹਾਂਜੀ, ਆਪਾਂ ਪੰਜਾਹ ਬੱਸ ਤੋਂ ਪੰਜਾਹ ਨੰਬਰ ਬੱਸ ਤੋਂ ਉੱਪਰ ਕੇ ਉੱਤਰ ਕੇ ਹੁਣ ਆਪਾਂ ਆ ਗਏ ਆ ਗਿਆ ਕਾਲਜ, ਹੰਬਰ ਕਾਲਜ। ਇੱਥੋਂ ਆਪਾਂ ਬੱਸ ਚੇਂਜ ਕਰਨੀ ਆ ਹੁਣ ਦੁਬਾਰੇ, ਦੂਜੀ ਬੱਸ ਚੜਾਂਗੇ ਇੱਥੋਂ। ਦੇਖਦੇ ਹਾਂ ਕਿੱਥੋਂ ਮਿਲਣੀ ਆ ਹੁਣ, ਔਰ ਲੱਭਣਾ ਪੈਂਦਾ ਹਲੇ ਥੋੜਾ ਜਿਹਾ ਸਿਸਟਮ। ਚਲੋ ਲੱਭਦੇ ਹਾਂ। ਲਓ ਜੀ ਮਿੱਤਰੋ, ਆਪਾਂ ਤੀਜੇ ਸਟਾਪ ਤੇ ਪਹੁੰਚ ਗਏ ਸੀ। ਆ ਇੱਥੇ ਮੈਪ ਹੁੰਦਾ, ਇਹ ਪੂਰਾ ਵੱਡਾ ਟ੍ਰੇਨ ਵਾਲਾ ਸਟਾਪ ਆ, ਨਾਲੇ ਇੱਥੇ ਬੱਸਾਂ ਨੇ। ਤੇ ਇੱਥੋਂ ਆਪਾਂ ਨੂੰ ਗੋ ਗੋ ਬੱਸ ਮਿਲੇ ਸ਼ਾਇਦ, ਦੇਖਦੇ ਹਾਂ ਕਿਹੜੀ ਮਿਲਣੀ ਆ। ਇੱਧਰਲੇ ਪਾਸੇ ਟ੍ਰੇਨ ਵਾਲਾ ਸਿਸਟਮ ਆ ਥੱਲੇ ਪੂਰਾ ਵੱਡਾ, ਤੇ ਇੱਧਰ ਬੱਸਾਂ ਦਾ ਬੱਸ ਸਟੈਂਡ ਆ, ਇਕੱਠੇ ਹੀ ਆ ਇਹ ਸਾਰਾ ਸਿਸਟਮ ਆ। ਇੱਥੇ ਇਹਨਾਂ ਨੇ ਇਨਫੋਰਮੇਸ਼ਨ ਵਾਲਾ ਬਣਾਇਆ ਹੋਇਆ, ਆਪਾਂ ਇੱਥੋਂ ਇਨਫੋਰਮੇਸ਼ਨ ਲੈ ਸਕਦੇ ਹਾਂ ਕੋਈ ਵੀ ਜੇ ਨਾ ਸਮਝ ਆਵੇ। ਤੇ ਹੁਣ ਆਪਾਂ ਨੂੰ ਸਬਵੇ ਟ੍ਰੇਨ ਲੈ ਕੇ ਜਾਣਾ ਪਊ, ਉਹਦੇ ਨਾਲ ਆਪਾਂ ਜਲਦੀ ਜਾ ਸਕਦੇ ਹਾਂ। ਇੱਥੇ ਆ ਸਬਵੇ ਦਾ ਪ੍ਰੈਸਟੋ ਵਗੈਰਾ ਟੈਪ ਕਰਕੇ ਇਹ ਤੋਂ ਬਾਅਦ ਨੀਚੇ ਜਾਣਾ ਪੈਣਾ। ਇਹ ਹੁੰਦੀਆਂ ਨੇ ਵੀਰੇ ਸਬਵੇ, ਜਿਹੜੀਆਂ ਧਰਤੀ 'ਚ ਚੱਲਦੀਆਂ ਨੇ। ਤੇ ਇੱਥੋਂ ਹੁਣ ਆਪਾਂ ਨੂੰ ਇੱਦੋਂ ਵੀ ਮੈਨੂੰ ਲੱਗਦਾ ਨੀਚੇ ਹੋਊਗਾ ਇੱਕ, ਜਿੱਧਰ ਆਪਾਂ ਜਾਣਾ ਉਹ ਇੱਦੋਂ ਵੀ ਨੀਚੇ ਜਾਣਾ ਪੈਣਾ। ਚਲੋ ਦੇਖਦੇ ਹਾਂ, ਉਹ ਵੀ ਲੱਭਦੇ ਹਾਂ ਆਪਾਂ।
ਅਲਟੀਵੇਟਰ ਕਿੱਥੇ ਆ ਉਹ ਜਿਹੜਾ ਅਲਟੀਵੇਟਰ ਹੁੰਦਾ, ਕਿਹੜਾ ਹੁੰਦਾ ਉਹ? ਆਹ ਸੀ ਅਲਟੀਵੇਟਰ ਦਾ। ਅਸੀਂ ਹੁਣ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਇੱਕ ਤਾਂ ਨਵੇਂ ਬੰਦੇ ਨੂੰ ਕਨਫਿਊਜ਼ਨ ਬਹੁਤ ਹੁੰਦੀ ਆ। ਇਹ ਬਾਹਰ ਵੀ ਆ ਗਈ, ਮੈਨੂੰ ਤਾਂ ਇਹ ਸੀ ਵੀ ਚੱਲ ਜ਼ਿਆਦਾਤਰ ਇਹ ਧਰਤੀ 'ਚ ਚੱਲਦੀਆਂ ਹੁੰਦੀਆਂ ਨੇ। ਆ ਕਾਫੀ ਬਿਲਡਿੰਗਾਂ ਬੁਲਡਿੰਗਾਂ ਨੇ, ਬਹੁਤ ਸੋਹਣਾ ਵਿਊ ਆ ਪੂਰਾ ਤੇ ਸਪੀਡ ਬਹੁਤ ਆ, ਮਤਲਬ ਇਹ ਜਲਦੀ ਲਾ ਦੂ। ਆਪਾਂ ਦੂਜੇ ਸਟਾਪ ਤੇ ਉਤਰਨਾ, ਇੱਕ ਸਟਾਪ ਛੱਡ ਕੇ, ਤੇ ਸੋਹਣਾ ਕੰਮ ਆ ਪੂਰਾ। ਇੱਧਰ ਕੰਮ ਕੁੰਮ ਚੱਲੀ ਜਾਂਦੇ ਆ, ਬਿਲਡਿੰਗਾਂ ਬੁਲਡਿੰਗਾਂ ਬਣੀ ਜਾਂਦੀਆਂ। ਇੱਕ ਆ ਦੂਜੀ ਲੰਘ ਗਈ ਸੇਮ ਇਹਦੇ ਨਾਲ ਦੀ। ਹਾਂਜੀ ਮਿੱਤਰੋ, ਇਹ ਆ ਰੇਲਵੇ ਸਟੇਸ਼ਨ ਗੋ ਰੇਲ ਗੱਡੀ ਦਾ, ਇੱਧਰ ਆਉਣੀ ਆ। ਫਿਰ ਆਪਾਂ ਇੱਕ ਹੋਰ ਇੱਧਰ ਰੇਲ ਗੱਡੀ ਲੈਣੀ ਆ। ਇਸ ਤੋਂ ਬਾਅਦ ਆਪਾਂ ਨਾਇਗਰਾ ਪਹੁੰਚ ਜਾਵਾਂਗੇ ਤੇ ਦੇਖਦੇ ਹਾਂ, ਵੇਟ ਕਰਦੇ ਹਾਂ ਕਿੰਨਾ ਕੁ ਟਾਈਮ ਲੱਗਣਾ। ਤੇ ਇੰਨੇ ਆਪਾਂ ਦੇਖਦੇ ਹਾਂ ਵਿਊ ਵਗੈਰਾ ਕੀ ਹਿਸਾਬ ਕਿਤਾਬ ਆ। ਇਹ ਜਿਹੜੀਆਂ ਹੁੰਦੀਆਂ ਬਈ ਟ੍ਰੇਨਾਂ ਡਬਲ ਸੱਤ ਹੁੰਦੀਆਂ ਨੇ ਤੇ ਵਿੱਚੋਂ ਬਹੁਤ ਸੋਹਣਾ ਕੰਮ ਹੁੰਦਾ, ਜਮਾਂ ਜਿਵੇਂ ਵੀ ਆਈ ਪੀ ਡੱਬੇ ਹੁੰਦੇ ਆ ਆਪਣੇ ਇੰਡੀਆ, ਉਵੇਂ ਪੂਰੀਆਂ ਸਫਾਈ ਸਫੂਈ, ਲਗਜ਼ਰੀ ਕੰਮ ਪੂਰਾ। ਤੇ ਬਾਕੀ ਤੁਹਾਨੂੰ ਵਿੱਚੋਂ ਵੀ ਦਿਖਾਉਣੇ ਆ। ਆਪਣੀ ਹਜੇ ਟ੍ਰੇਨਿੰਗ 'ਚ ਪਏ ਆ ਪੰਜ ਸੱਤ ਕੁ ਮਿੰਟ। ਚਲੋ ਕਰਦੇ ਆ ਵੇਟ ਉਹਦੀ।
Platform restrictions, not all doors will open at Long Branch. If you're exiting at Long Branch, doors will not open.
ਹਾਂਜੀ ਮਿੱਤਰੋ, ਆਪਾਂ ਹੁਣ ਟ੍ਰੇਨ ਦੇ ਵਿੱਚ ਬਹਿ ਗਏ ਸੀ। ਪੂਰੀ ਲਗਜ਼ਰੀ ਆ, ਓਕੇ ਦੀ ਰਿਪੋਰਟ ਆ। ਆਪਾਂ ਉੱਪਰਲੇ ਪਾਸੇ ਬੈਠੇ ਆ, ਤੁਸੀਂ ਦੇਖ ਸਕਦੇ ਹੋ। ਹਾਂ ਦੇਖੋ, ਬਹੁਤ ਸੋਹਣਾ ਵਿਊ ਆ। ਆਪਾਂ ਹੁਣ ਟ੍ਰੇਨ ਦੇ ਵਿੱਚ ਬਹਿ ਚੁੱਕੇ ਹਾਂ। ਲਓ ਜੀ ਮਿੱਤਰੋ, ਹੁਣ ਜਿਹੜੀ ਆਪਾਂ ਡਬਲ ਸੱਤ ਵਾਲੀ ਬੱਸ ਤੇ ਚੜ੍ਹੇ ਆ, ਇਹ ਆਪਾਂ ਨੂੰ ਸਿੱਧਾ ਨਾਇਗਰਾ ਫਾਲ ਜਾ ਕੇ ਲਾਊਗੀ। ਇਹ ਤੇ ਹੁਣ ਤਾਂ ਨਹੀਂ ਕੋਈ ਕੱਟੇ ਗਏ ਟ੍ਰੇਨ ਤੇ ਆਪਣੇ, ਉਦੋਂ ਪਚਾਸੀ ਸੈਂਟ ਕੱਟੇ ਗਏ ਸੀ ਚੜ੍ਹਨ ਵੇਲੇ, ਹੁਣ ਉਤਰਨ ਵੇਲੇ ਪੰਜ ਡਾਲਰ ਛੱਬੀ ਕੁ ਸੈਂਟ ਕੱਟੇ ਗਏ ਆ। ਤੇ ਇਹ ਆ ਹੁਣ ਆਪਣੀ ਡਬਲ ਸੱਤ ਬੱਸ ਗੋ ਵਾਲੀ, ਤੇ ਹੁਣ ਆਪਾਂ ਇਹ ਸਿੱਧਾ ਆਪਾਂ ਨੂੰ ਨਾਇਗਰਾ ਜਾ ਕੇ ਲਾਹੂਗੀ। ਆਹ ਚੈੱਕ ਕਰੋ ਬਈ ਵਿਊ, ਲੋਕ ਕਿਸ਼ਤੀਆਂ ਕੁਸ਼ਤੀਆਂ ਚਲਾਈ ਫਿਰਦੇ ਆ, ਪੂਰਾ ਦੂਰ ਦੂਰ ਤੱਕ ਮਾਹੌਲ ਬਣਿਆ ਪਿਆ। ਪਰ ਜਿਹੜਾ ਗਾਹਾਂ ਲਈ ਫਿਰਦੇ ਆ ਉਹਦੀਆਂ ਕਿਸ਼ਤੀਆਂ ਕੁਸ਼ਤੀਆਂ ਜਿਹੀਆਂ ਹੈਗਾ ਤਾਂ ਜਿਗਰੇ ਵਾਲਾ ਕੰਮ ਹੀ ਆ। ਪਰਲੇ ਪਾਸੇ ਤਾਂ ਇਕੱਲਾ ਰੱਬ ਹੀ ਦੀਂਹਦਾ, ਹੋਰ ਤਾਂ ਨਹੀਂ ਕੋਈ ਦੀਂਹਦਾ ਮੈਨੂੰ ਆਲੇ ਦੁਆਲੇ। ਬਹੁਤ ਵੱਡਾ ਪ੍ਰੋਜੈਕਟ ਆ। ਸਮੁੰਦਰ ਸਮੁੰਦਰ ਆ ਕੀ ਆ, ਬਹੁਤ ਵੱਡਾ, ਪਰ ਲੋਕ ਰੇਸਾਂ ਰੂਸਾਂ ਹੀ ਲਾਈ ਜਾਂਦੀਆਂ ਬੋਟਾਂ ਨਾਲ, ਜਮੀ ਡਰਦੇ ਡਰਦੇ ਪਤੰਦਰ।
ਆਹ ਪੂਰਾ ਘੈਂਟ ਕੰਮ ਕਰਿਆ ਹੋਇਆ। ਇਹ ਸਾਰਾ ਆਲਾ ਦੁਆਲਾ ਪਾਣੀ ਨਾਲ ਆ। ਹੁਣ ਅਸੀਂ ਪਾਣੀ ਦੇ ਉੱਪਰ ਆ ਜਿਹੜਾ ਰੋਡ, ਉਹ 'ਤੇ ਜਾ ਰਹੇ ਹਾਂ। ਬਸ ਨਾਇਗਰਾ ਨੇੜੇ ਹੀ ਆ ਵੈਸੇ। ਵੈਸੇ ਹੁਣ ਪਾਣੀ ਪੂਣੀ ਹੋ ਗਿਆ ਸਟਾਰਟ ਲਗਭਗ। ਤੇ ਇਹਦਾ ਮੈਨੂੰ ਨਾਮ ਤਾਂ ਨਹੀਂ ਯਾਦ, ਨੈੱਟ 'ਤੇ ਦੇਖਣਾ ਪੈਣਾ ਵੀ ਕੀ ਹੈ। ਪਰ ਆਹ ਦੇਖੋ ਤੁਸੀਂ ਕਿਸ਼ਤੀਆਂ ਕੁਸ਼ਤੀਆਂ ਜਿਹੀਆਂ ਕਿਵੇਂ, ਪਤੰਦਰ ਜਮੀ ਨਹੀਂ ਡਰਦੇ ਜਿਹੜੇ ਐਡੀ ਦੂਰ ਲਈ ਫਿਰਦੇ ਆ। ਇੱਥੇ ਬਈ ਫਾਰਮ ਵੀ ਨੇ, ਜਿਵੇਂ ਕੋਈ ਖੇਤੀ ਖੂਤੀ ਕਰਦੇ ਹੁੰਦੇ ਆ। ਹੁਣ ਇਹ ਤਾਂ ਨਹੀਂ ਪਤਾ ਲੱਗ ਰਿਹਾ ਵੀ ਕਾਹਦੇ ਆ ਇਹ, ਪਰ ਲਵੇ ਜਾ ਕੇ ਪਤਾ ਲੱਗਣਾ ਵੀ ਕਾਹਦੇ ਹੋ ਸਕਦੇ ਆ। ਇਹ ਫਾਰਮ ਹਾਊਸ ਆ ਗਏ ਵਿੱਚ ਵਿੱਚ, ਜਿੱਥੇ ਜਿਹੜੇ ਲੋਕ ਖੇਤੀ ਖੂਤੀ ਦੇ ਸ਼ੌਕੀਨ ਆ। ਏਰੀਆ ਬਹੁਤ ਸੋਹਣਾ, ਬਹੁਤ ਸੋਹਣੇ ਘਰ ਨੇ, ਪੁਰਾਣੇ ਵੀ ਨਵੇਂ ਵੀ, ਪੂਰਾ ਘੈਂਟ ਆ। ਨਾਲੇ ਕਹਿੰਦੇ ਸਸਤਾ ਵੀ ਬਹੁਤ ਆ ਉੱਧਰਲੇ ਏਰੀਆ ਨਾਲੋਂ ਇੱਧਰ ਰਹਿਣਾ ਰੂਹਣਾ ਸਾਰਾ ਕੁਛ। ਸਾਰੇ ਹੈਗੇ ਸਮੁੰਦਰ ਦੇ ਕੰਢੇ ਦੀ ਨੇ ਆ ਫਾਰਮ ਹਾਊਸ ਨੇ, ਨਾਲ ਨਾਲ ਨਿੱਕੇ ਨਿੱਕੇ ਘਰ ਨੇ ਉਵੇਂ ਆ। ਵੱਡੇ ਫਾਰਮ ਹਾਊਸ ਆ ਗਏ, ਹੋਰ ਜਿਹੜੇ ਵੀ ਕੋਈ ਚੀਜ਼ ਉਗਾਉਂਦੇ ਉਗਾਉਂਦੇ ਆ, ਕੋਈ ਜਿਹੜਾ ਕੁਛ ਵੀ ਖੇਤੀ ਖੂਤੀ ਕਰਦੇ ਹੋਣਗੇ। ਆਹ ਕਿਸੇ ਫਾਰਮ ਹਾਊਸ ਵਾਲੇ ਨੇ ਪੁਰਾਣੇ ਟਰੈਕਟਰ ਟਰੂਕਟਰ ਵੀ ਖੜਾ ਰੱਖੇ ਸੀ ਨਿੱਕੇ ਨਿੱਕੇ। ਇੱਧਰ ਮੱਕੀ ਦੀ ਖੇਤੀ ਸੀ ਪੂਰੀ। ਆਹ ਕੋਈ ਬਾਗ ਆ ਗਿਆ। ਖੇਤੀ ਇੱਧਰ ਵੀ ਪੂਰੀ ਆ, ਨਾਇਗਰਾ ਫਾਲ ਕੋਲ ਵੀ ਬਹੁਤ ਜ਼ਿਆਦਾ ਕਰਦੇ ਆ ਲੋਕ। ਵੈਸੇ ਗੋਰੇ ਜੱਟ ਹੋਣਗੇ ਇੱਥੇ, ਸ਼ਾਇਦ ਪੰਜਾਬੀ ਵੀ ਹੋਣ। ਲਓ ਜੀ ਮਿੱਤਰੋ, ਪਾਣੀ ਵਾਲਾ ਜਹਾਜ਼ ਦੇਖੋ ਤੁਸੀਂ ਕਿੱਡਾ ਵੱਡਾ। ਮੈਨੂੰ ਐ ਨਹੀਂ ਪਤਾ ਲੱਗਾ ਚੱਲ ਰਿਹਾ ਖੜਾ ਚੱਲ ਰਿਹਾ। ਪਾਣੀ ਜਿਹਾ ਹਿਲਦਾ ਝੁਲਦਾ ਦੇਖਿਓ। ਆਹ ਦੇਖੋ ਤੁਸੀਂ, ਵਿਊ ਚੈੱਕ ਕਰੋ ਨਾਇਗਰਾ ਫਾਲ ਵਾਲਾ। ਲਗਭਗ ਨੇੜੇ ਹੀ ਪਹੁੰਚ ਚੁੱਕੇ ਹਾਂ ਆਪਾਂ, ਪਰ ਸੋਹਣਾ ਬਹੁਤ ਆ। ਬੜਾ ਸ਼ਾਂਤੀ ਵਾਲਾ ਏਰੀਆ, ਖੁੱਲ੍ਹਾ ਡੁੱਲਾ, ਬਹੁਤ ਸੋਹਣਾ ਕੰਮ ਆ। ਇੱਕ ਪਾਸੇ ਪਹਾੜੀ ਪਹਾੜੀਆਂ ਤੇ ਇੱਧਰ ਹਰਿਆਲੀ, ਪਲੇਨ ਏਰੀਆ ਤੇ ਆਲੇ ਦੁਆਲੇ ਆ ਸਮੁੰਦਰ। ਹਾਂਜੀ ਮਿੱਤਰੋ, ਹੁਣ ਆਪਾਂ ਨਾਇਗਰਾ ਫਾਲ ਪਹੁੰਚ ਚੁੱਕੇ ਆ। ਦੋ ਤਿੰਨ ਮਿੰਟਾਂ ਦੀ ਬਾਟ ਤੁਰ ਕੇ ਜਾਣਾ ਪੈਣਾ। ਬੱਸ ਸਟੈਂਡ ਤੇ ਪਹੁੰਚ ਗਏ ਆ। ਦਿਖਾਉਣੇ ਆ ਫਿਰ ਇਦੋਂ ਬਾਅਦ ਕੀ ਮਾਹੌਲ ਚਾਲ ਆ। ਲਓ ਜੀ ਮਿੱਤਰੋ, ਲਗਭਗ ਆਪਾਂ ਆ ਗਏ ਨੇੜੇ ਤੇ ਤੁਸੀਂ ਦੇਖੋ ਪੂਰਾ ਵਿਊ, ਵਿਊ ਘੈਂਟ ਆ, ਪੂਰੀ ਲੋਕੇਸ਼ਨ। ਸਾਹਮਣੇ ਆ ਗਿਆ ਇਹਨਾਂ ਦਾ ਪਤਾ ਨਹੀਂ ਡਾਊਨ ਟਾਊਨ ਆ ਕੀ ਆ, ਪਰ ਸਕਰੀਨਾਂ ਸਕਰੂਨਾਂ ਜਿਹੀਆਂ ਲਾਈਆਂ ਹੋਈਆਂ ਨੇ ਪੂਰੀਆਂ। ਤੇ ਹੁਣ ਆਪਾਂ ਨੇ ਉਹ ਆ ਗਈ ਕਿਸ ਚੰਡੋਲ ਜੀ, ਇਹ ਨਾਲ ਹੀ ਮੈਨੂੰ ਐ ਨਹੀਂ ਪਤਾ ਵੀ ਸੀ ਐਨ ਟਾਵਰ ਆ ਕੋਈ ਕਾਪੀ ਜੀ ਹੈਗਾ ਉਹਦੇ ਵਰਗੇ ਹੀ ਆ।
ਆ ਚੈੱਕ ਕਰ ਸਕਦੇ ਹੋ ਤੁਸੀਂ ਮਾਹੌਲ। ਲਓ ਜੀ ਮਿੱਤਰੋ, ਆ ਗਏ ਚੰਡੇਲ ਕੋਲੇ ਆਪਾਂ ਵੀ, ਚੰਡੋਲ ਕੋਲੇ। ਲਓ ਜੀ ਮਿੱਤਰੋ, ਆ ਗਿਆ ਭੂਤ ਬੰਗਲਾ। ਤੇ ਇੱਥੇ ਆ ਸਾਰੀਆਂ ਚੀਜ਼ਾਂ, ਪੂਰਾ ਘੁੰਮਣ ਫਿਰਨ ਦੇ ਟੂਰਿਸਟ ਪਲੇਸ ਹੀ ਆ ਸਾਰੀ। ਪੂਰਾ ਘੈਂਟ ਕੰਮ ਆ ਇਹ। ਇਹ ਵੀ ਦਿਖਾਵਾਂਗੇ ਇਦੂ ਬਾਅਦ। ਅੱਗੇ ਅੱਗੇ ਦੇਖਦੇ ਆਪਾਂ ਕੀ ਕੀ ਸਿਸਟਮ ਆ। ਲਓ ਜੀ, ਆ ਗਿਆ ਉਹ ਪੁੱਠਾ ਘਰ ਜਿਹਦੀਆਂ ਜ਼ਿਆਦਾਤਰ ਆਪਾਂ ਨੇ ਵੀਡੀਓ ਦੇਖੀਆਂ ਨੇ। ਆ ਇੱਧਰ ਮੂਸੇ ਵਾਲਾ ਸਾਹਿਬ ਲੱਗ ਰਿਹਾ, ਚੱਲ ਚੱਲ ਰਿਹਾ। ਆ ਗਿਆ ਪੁੱਠਾ ਘਰ ਆਪਣਾ, ਜਿਹੜਾ ਸਾਰਾ ਡਾਇਰੈਕਸ਼ਨ ਚ ਪੁੱਠਾ ਹੀ ਆ।
Yeah, no, it's definitely that we need the red and it's all the way down there.
ਬਹੁਤ ਸੋਹਣਾ ਏਰੀਆ, ਪੂਰਾ ਘੈਂਟ ਡੈਕੋ ਡੁਕੂ ਜਾਂਦੇ ਨਾਲ।
It helps you kind of figure out
ਉਹ ਆ ਗਿਆ ਪੁੱਠਾ ਘਰ।
It's not quite in the
ਆ ਕੋਈ ਸ਼ੋਅ ਸ਼ੂ ਚੱਲ ਰਿਹਾ ਸੀ ਵੀ ਇਹਨਾਂ ਦਾ ਸਿਸਟਮ ਦਾ ਸੋਹਣਾ ਪੂਰਾ। ਇੱਧਰ ਆ ਰਾਈਡਾਂ ਰੂਡਾਂ, ਝੂਟੇ ਝਾਟੇ ਜਿਹੇ ਲੈਣ ਨੂੰ, ਜਿਵੇਂ ਰੇਲ ਟ੍ਰੇਨਾਂ ਜਿਹੀਆਂ ਚੱਲਦੀਆਂ ਹੁੰਦੀਆਂ ਨੇ। ਪੂਰਾ ਵੀਕਐਂਡ ਕਰਕੇ ਮਾਹੌਲ ਭਖਿਆ ਪਿਆ ਪੂਰਾ, ਪੈਰ ਧਰਨ ਨੂੰ ਥਾਂ ਨਹੀਂ। ਆ ਆ ਗਈ ਬਈ ਚੰਡੋਲ ਜੀ ਨੇੜੇ। ਉੱਧਰ ਉਹ ਰਾਈਡਾਂ ਜਿਹੀਆਂ ਡੱਕਰੀ ਜਾਂਦੇ ਆ, ਪਤੰਦਰ ਰੇਸਾਂ ਹੀ ਬਾਹਲੀਆਂ ਦਿੰਦੇ ਹੁੰਦੇ ਆ। ਆਹ ਨੇ ਬਈ ਬ੍ਰੇਕਾਂ ਫੇਲ ਮਹਿਕਮਾ ਇਹਨਾਂ ਦੇ, ਮਤਲਬ ਬ੍ਰੇਕ ਬਰੂਕ ਵੀ ਨਹੀਂ ਲੱਗਣੇ, ਸਿੱਧੀ ਡੱਕਰੀ ਆਉਂਦੇ ਆ ਪਤੰਦਰ, ਘੁਮਾ ਘਮੂ ਕੇ ਇੱਥੇ ਗੇੜੇ ਦੇ ਕੇ ਰੇਸਾਂ ਤੇ ਲਾਉਂਦੇ ਫਿਰਦੇ ਆ ਪੂਰੀਆਂ। ਆਹ ਨਕਲੀ ਸੀ ਐਨ ਟਾਵਰ ਆ ਗਿਆ, ਮੈਨੂੰ ਲੱਗਦਾ ਨਕਲੀ ਆ ਮੇਰੇ ਹਿਸਾਬ ਨਾਲ ਤਾਂ। ਹੋਟਲ ਹੋਟਲ ਪੂਰੇ ਘੈਂਟ ਆ, ਖਾਣ ਖੂਣ ਵਾਲਾ ਮਾਹੌਲ ਇੱਕ ਨੰਬਰ ਆ। ਪਰ ਡਾਲਰ ਪਤੰਦਰ ਇੱਕ ਨਹੀਂ ਛੱਡਣਾ ਇਹਨਾਂ ਨੇ। ਉਧਰ ਡਾਇਨਾਸੌਰ ਆ ਗਏ ਬਹੁਤ ਸੋਹਣੇ, ਉਹ ਵੀ ਦਿਖਾਉਣਾ ਤੁਹਾਨੂੰ ਇਹ ਤੋਂ ਬਾਅਦ ਵੀਡੀਓ 'ਚ।